ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਹੁਣ ਨਿੱਕੇ ਪੈਰੀ ਪਰਤ ਆਇਆ। ਬਿਲਕੁਲ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਬਾਪੂ ਬਲਕੌਰ ਸਿੰਘ ਦੇ ਚਿਹਰੇ ਤੇ ਜੋ ਖੁਸ਼ੀ ਹੈ, ਉਸ ਖੁਸ਼ੀ ਤੋਂ ਸਾਫ਼ ਜ਼ਾਹਰ ਹੋ ਰਿਹਾ ਹੈ ਕਿ ਅੱਜ ਉਹਨਾਂ ਦਾ ਪੁੱਤ ਵਾਪਸ ਪਰਤ ਆਇਆ। ਕਾਫੀ ਦਿਨਾਂ ਤੋਂ ਇਹ ਖਬਰਾਂ ਸਨ ਕਿ ਮੂਸੇਵਾਲਾ ਦੇ ਮਾਤਾ ਚਰਨ ਕੌਰ ਜੋ ਕਿ ਕਿਸੇ ਵੀ ਵੇਲੇ ਬੱਚੇ ਨੂੰ ਜਨਮ ਦੇ ਸਕਦੇ ਨੇ, ਤੇ ਤਸਵੀਰਾਂ ਹਸਪਤਾਲ ਦੀਆਂ ਨੇ, ਜਿੱਥੇ ਅੱਜ ਬਾਪੂ ਬਲਕੌਰ ਸਿੰਘ ਵੱਲੋਂ ਆਪਣੇ ਨਿੱਕੇ ਸਿੱਧੂ ਦਾ ਸਵਾਗਤ ਕੀਤਾ ਗਿਆ। ਹਸਪਤਾਲ ਸਟਾਫ ਦੇ ਨਾਲ ਉਹਨਾਂ ਕੇਕ ਕੱਟ ਕੇ ਆਪਣੇ ਪੁੱਤ ਦੇ ਜਨਮ ਦੀ ਖੁਸ਼ੀ ਮਨਾਈ ਹੈ। ਤਾਂ ਇੱਕ ਜਵਾਨ ਪੁੱਤ ਨੂੰ ਜਹਾਨ ਤੋਂ ਤੋਰਿਆ ਸੀ, ਵੱਡੇ ਪੈਰੀ ਉਹ ਪੁੱਤ ਹਵੇਲੀ ਚੋਂ ਗਿਆ ਸੀ ਤੇ ਅਰਦਾਸਾਂ ਦੇ ਬਾਅਦ ਅੱਜ ਨਿੱਕੇ ਪੈਰੀ ਮੁੜ ਆਇਆ। ਸਿੱਧੂ ਮੂਸੇਵਾਲਾ ਦੇ ਪਿਤਾ ਬਾਪੂ ਬਲਕੌਰ ਸਿੰਘ ਨੇ ਅੱਜ ਇੱਕ ਪੋਸਟ ਸ਼ੇਅਰ ਕੀਤੀ, ਜਿਸ ਨਾਲ ਕਿ ਸੋਸ਼ਲ ਮੀਡੀਆ ਤੇ ਇਹਨਾਂ ਤਸਵੀਰਾਂ ਨੂੰ ਲੈ ਕੇ ਲਗਾਤਾਰ ਹੀ ਲੋਕਾਂ ਵੱਲੋਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। ਲੋਕ ਕਾਫੀ ਖੁਸ਼ ਨੇ, ਸਿੱਧੂ ਮੂਸੇਵਾਲਾ ਦੇ ਫੈਨਸ ਦੇ ਵਿੱਚ ਖੁਸ਼ੀ ਦਾ ਆਲਮ ਹੈ। ਤੇ ਤਸਵੀਰਾਂ ਐਕਸਕਲੂਸਿਵ ਤੁਹਾਨੂੰ ਹਸਪਤਾਲ ਦੀਆਂ ਵਿਖਾ ਰਹੇ ਹਾਂ, ਜਿੱਥੇ ਬਾਪੂ ਬਲਕੌਰ ਸਿੰਘ ਵੱਲੋਂ ਗੋਦ ਦੇ ਵਿੱਚ ਆਪਣੇ ਪੁੱਤ ਨੂੰ ਲਿਆ ਗਿਆ ਹੈ ਤੇ ਆਪਣੇ ਪੁੱਤ ਦੇ ਜਨਮ ਦੀ ਖੁਸ਼ੀ ਮਨਾਈ ਗਈ ਹੈ।